ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਬਹੁਤ ਇੰਪੋਰਟੈਂਟ ਵੀਡੀਓ। ਇਸ ਵੀਡੀਓ ਦੇ ਵਿੱਚ ਆਪਾਂ ਸਮਝਣ ਵਾਲੇ ਹਾਂ ਅੱਜ ਹੈਂਗਿੰਗ ਮੈਨ ਕੈਂਡਲ ਨੂੰ। ਦੇਖੋ, ਹੈਂਗਿੰਗ ਮੈਨ ਕੈਂਡਲ ਜਿਹੜਾ ਹੁੰਦਾ ਬਿਲਕੁਲ ਹੈਮਰ ਵਰਗਾ ਹੁੰਦਾ, ਬਿਲਕੁਲ ਹੈਮਰ ਵਰਗਾ। ਹੈਮਰ ਦੇ ਨਾਲ ਮਾਰਕੀਟ ਉੱਤੇ ਜਾਂਦੀ ਆ, ਜਦ ਕਿ ਹੈਂਗਿੰਗ ਮੈਨ ਜਦੋਂ ਬਣਦਾ ਮਾਰਕੀਟ ਥੱਲੇ ਆਉਂਦੀ ਆ। ਦੋਵਾਂ ਦੇ ਵਿੱਚ ਫਰਕ ਆ। ਹੁਣ ਦੇਖੋ, ਜੇ ਤੁਸੀਂ ਕੇਵਲ ਹੈਮਰ ਨੂੰ ਸਮਝਿਆ ਹੈ ਪਰ ਹੈਂਗਿੰਗ ਮੈਨ ਨੂੰ ਨਹੀਂ ਸਮਝਿਆ, ਤੇ ਤੁਸੀਂ ਕੇਵਲ ਹੈਮਰ ਤੇ ਹੀ ਟ੍ਰੇਡ ਕਰਨੀ, ਹੈਂਗਿੰਗ ਮੈਨ ਤੇ ਟ੍ਰੇਡ ਕਰਨੀ ਵੀ ਨਹੀਂ ਕੀ, ਫਿਰ ਵੀ ਤੁਹਾਡੇ ਵਾਸਤੇ ਵੀਡੀਓ ਇੰਪੋਰਟੈਂਟ ਹੈ। ਕਿਉਂ? ਕਿਉਂਕਿ ਦੇਖੋ, ਜੇ ਤੁਸੀਂ ਐਸ ਕੈਂਡਲ ਨੂੰ ਹੈਮਰ ਸਮਝ ਕੇ ਉੱਤੇ ਵਾਸਤੇ ਯਾਨੀ ਕਿ ਕਾਲ ਸਾਈਡ ਟ੍ਰੇਡ ਕਰਦੇ ਜੋ, ਤੇ ਇੱਥੋਂ ਮਾਰਕੀਟ ਆ ਜਾਂਦੀ ਥੱਲੇ, ਤੁਹਾਡਾ ਸਟਾਪ ਲਾਸ ਹਿੱਟ ਹੋ ਸਕਦਾ। ਤੇ ਜੇ ਤੁਸੀਂ ਹੈਂਗਿੰਗ ਮੈਨ ਤੇ ਟ੍ਰੇਡ ਕਰਨੀ ਆ, ਉਹਦੇ ਵਾਸਤੇ ਵੀ ਹੈਂਗਿੰਗ ਮੈਨ ਨੂੰ ਸਮਝਣਾ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਵੀਡੀਓ ਬਹੁਤ ਇੰਪੋਰਟੈਂਟ ਆ ਤੇ ਛੋਟੀ ਵੀਡੀਓ ਹੋਊਗੀ, ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ। ਸੋ ਹੁਣ ਆਪਾਂ ਸਟਾਰਟ ਕਰਦੇ ਹਾਂ, ਸਮਝਦੇ ਹਾਂ। ਸੋ ਸਭ ਤੋਂ ਪਹਿਲਾਂ ਦੇਖੋ, ਜੇ ਆਪਾਂ ਗੱਲ ਕਰੀਏ ਫਾਰਮੇਸ਼ਨ ਦੀ, ਸੋ ਫਾਰਮੇਸ਼ਨ ਦੇ ਵਿੱਚ ਤੁਸੀਂ ਦੇਖੋ, ਜਿਹੜੀ ਦੇਖੋ ਥੱਲੇ ਵਾਲੀ ਡੰਡੀ ਆ ਤੇ ਜਿਹੜੀ ਦੇਖੋ ਆ ਹਰੀ ਜੀ ਆਪਾਂ ਨੂੰ ਦਿਸਣ ਡਈ ਆ, ਇਹਨਾਂ ਦੋਨਾਂ ਚੀਜ਼ਾਂ ਨੂੰ ਸਭ ਤੋਂ ਪਹਿਲਾਂ ਆਪਾਂ ਸਮਝਦੇ ਹਾਂ। ਥੱਲੇ ਵਾਲੀ ਜਿਹੜੀ ਡੰਡੀ ਇਹਨੂੰ ਆਪਾਂ ਕਹਿੰਦੇ ਆ wick, W I C K, wick. ਤੇ ਜਿਹੜੀ ਦੇਖੋ ਹਰੀ ਜੀ ਆਪਾਂ ਨੂੰ ਦਿਸਣ ਡਈ, ਇਹ ਹੁੰਦੀ ਆ body, B O D Y, body. ਸੋ ਇਹ ਹੁੰਦੀ ਬਾਡੀ। ਜਿਸ ਤਰ੍ਹਾਂ ਦੇਖੋ ਇਨਸਾਨ ਦੀ ਬਾਡੀ ਉੱਤੇ ਹੁੰਦੀ ਹੈ ਤੇ ਥੱਲੇ ਲੱਤਾਂ ਹੁੰਦੀਆਂ। ਹੁਣ ਦੇਖੋ ਇੱਥੇ ਲੱਤਾਂ ਦੀ ਜਗ੍ਹਾ ਤੇ ਕੀ ਆ? ਵਿਕ ਆ ਕੈਂਡਲ ਦੀ, ਤੇ ਬਾਡੀ ਦੀ ਜਗ੍ਹਾ ਤੇ ਬਾਡੀ ਹੁੰਦੀ ਆ। ਸੋ ਇਹ ਆਪਾਂ ਚੀਜ਼ਾਂ ਸਮਝ ਲਈਆਂ। ਹੁਣ ਦੇਖੋ ਇਹਦੀ ਜਿਹੜੀ ਬਾਡੀ ਏ, ਇਹ ਹਰੀ ਵੀ ਹੋ ਸਕਦੀ ਹੈ ਤੇ ਲਾਲ ਵੀ ਹੋ ਸਕਦੀ ਹੈ, ਰੰਗ ਦਾ ਕੋਈ ਫਰਕ ਨਹੀਂ ਪੈਂਦਾ। ਤੇ ਜਿਹੜੀ ਦੇਖੋ ਥੱਲੇ ਵਿਕ ਆ, ਕਦੇ ਕਦੇ ਮਾੜੀ ਮੋਟੀ ਵਿਕ ਉੱਤੇ ਵੀ ਹੋ ਸਕਦੀ ਹੈ ਤੇ ਕਦੇ ਕਦੇ ਮਾਸਾ ਨਹੀਂ ਹੋਊਗੀ। ਤੇ ਇਹਦੀ ਪਹਿਚਾਣ ਕੀ ਹੈ ਮੋਟੀ ਮੋਟੀ? ਦੇਖੋ ਮੋਟੀ ਮੋਟੀ ਇਹਦੀ ਪਹਿਚਾਣ ਇਹ ਆ ਕਿ ਜਿੰਨੀ ਦੇਖੋ ਇਹਦੀ ਬਾਡੀ ਬਣਦੀ ਆ, ਬਾਡੀ ਦੇ ਮੁਕਾਬਲੇ ਤਿੰਨ ਗੁਣਾ ਲੰਮੀ ਇਹਦੀ ਥੱਲੇ ਵਾਲੀ ਵਿਕ ਹੋਣੀ ਚਾਹੀਦੀ ਆ। ਐਗਜ਼ਾਮਪਲ ਦੇ ਤੌਰ ਤੇ ਜੇ ਮੰਨ ਲਓ ਇਹ ਜਿਹੜਾ ਪੂਰਾ ਕੈਂਡਲ ਆ ਉੱਤੋਂ ਲੱਗ ਕੇ ਥੱਲੇ ਤੱਕ, ਇਹ ਮੰਨ ਲਓ ਸੌ ਪਰਸੈਂਟ ਆ, ਸੌ ਪਰਸੈਂਟ ਦੇ ਵਿੱਚੋਂ ਪੰਜੀ ਪਰਸੈਂਟ ਇਹਦੀ ਬਾਡੀ ਹੋਣੀ ਚਾਹੀਦੀ ਹੈ ਹਿੱਸਾ, ਤੇ ਪਝੱਤਰ ਪਰਸੈਂਟ ਯਾਨੀ ਕਿ ਤਿੰਨ ਗੁਣਾ ਜ਼ਿਆਦਾ ਜਿਹੜਾ ਹਿੱਸਾ ਹੋਣਾ ਚਾਹੀਦਾ ਉਹ ਇਹਦਾ ਵਿਕ ਹੋਣੀ ਚਾਹੀਦੀ ਥੱਲੇ ਵਾਲੀ। ਸੋ ਇਹਦੀ ਹੋ ਗਈ ਪਹਿਚਾਣ। ਸੋ ਹੁਣ ਆਪਾਂ ਇਹਦੇ ਵਾਸਤੇ ਰੂਲ ਸਮਝ ਲੈਂਦੇ ਹਾਂ ਕਿ ਇਹਦੇ ਵਾਸਤੇ ਕਿਹੜੇ-ਕਿਹੜੇ ਰੂਲਸ ਆਪਾਂ ਨੂੰ ਫੋਲੋ ਕਰਨੇ ਚਾਹੀਦੇ ਆ। ਸੋ ਉਹਦੇ ਵਾਸਤੇ ਆਪਾਂ ਚੱਲਦੇ ਹਾਂ ਇੱਥੇ। ਸੋ ਇੱਥੇ ਦੇਖੋ, ਰੂਲ ਨੰਬਰ ਵਨ, ਛੋਟਾ ਸਾਈਜ਼ ਹੋਣਾ ਚਾਹੀਦਾ। ਜਿੰਨਾ ਛੋਟਾ ਸਾਈਜ਼ ਹੋਊਗਾ ਓਨਾ ਉਹਦੇ ਵਿੱਚ ਵੱਡਾ ਪ੍ਰੋਫਿਟ ਹੋਣ ਦੇ ਚਾਂਸ ਹੈ। Rule number two, down trend ਹੋਣਾ ਚਾਹੀਦਾ। ਡਾਊਨ ਟ੍ਰੈਂਡ ਹੋਣਾ ਚਾਹੀਦਾ, ਮਾਰਕੀਟ ਥੱਲੇ ਜਾਂਦੀ ਹੋਣੀ ਚਾਹੀਦੀ ਹੈ। ਹੁਣ ਦੇਖੋ, ਜਦੋਂ ਕਾਫੀ ਵੀਰ ਭੈਣ ਇਹ ਸੁਣਦੇ ਆ ਕਿ ਦੇਖੋ, ਇਹ ਜਿਹੜਾ ਕੈਂਡਲ ਆ, ਮਾਰਕੀਟ ਜਦੋਂ ਉੱਤੇ ਗਈ ਹੁੰਦੀ ਉਹਨੂੰ ਥੱਲੇ ਡੇਗਦਾ ਹੈ, ਤੇ ਜੇ ਦੇਖੋ ਮਾਰਕੀਟ ਥੱਲੇ ਜਾਣ ਡਈ ਆਲਰੇਡੀ, ਫਿਰ ਇਹ ਕੈਂਡਲ ਕਿਵੇਂ ਬਣ ਸਕਦਾ ਹੈ? ਇਹ ਲੋਕਾਂ ਦਾ ਸਵਾਲ ਹੁੰਦਾ। ਦੇਖੋ ਮਾਰਕੀਟ ਕਿਵੇਂ ਥੱਲੇ ਜਾਂਦੀ ਹੈ। ਮਾਰਕੀਟ ਇੱਦਾਂ ਥੱਲੇ ਨਹੀਂ ਜਾਂਦੀ, ਮਾਰਕੀਟ ਇੱਦਾਂ ਥੱਲੇ ਜਾਂਦੀ ਹੈ, ਪ੍ਰਾਈਸ ਐਕਸ਼ਨ ਬਣਾ ਬਣਾ ਕੇ ਥੱਲੇ ਜਾਂਦੀ ਹੈ। ਸੋ ਦੇਖੋ ਜਿੱਥੇ ਆ ਆਪਣੇ ਬਣਦੇ ਆ, ਇੱਥੇ ਦੇਖੋ ਕੀ ਆ? ਰੈਜ਼ਿਸਟੈਂਸ ਆ। ਇੱਥੇ ਕੀ ਆ? ਰੈਜ਼ਿਸਟੈਂਸ ਆ। ਇੱਥੇ ਕੀ ਆ? ਰੈਜ਼ਿਸਟੈਂਸ ਆ। ਤੀਜਾ ਰੂਲ ਕੀ ਆ? ਰੈਜ਼ਿਸਟੈਂਸ ਹੋਣਾ ਚਾਹੀਦਾ। ਹੁਣ ਜਿਹੜਾ ਰੈਜ਼ਿਸਟੈਂਸ ਆ, ਦੇਖੋ ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਥੱਲੇ ਜਾਣ ਡਈ ਹੈ, ਥੱਲੇ ਗਈ, ਉਸ ਤੋਂ ਬਾਅਦ ਥੋੜ੍ਹਾ ਜਿਹਾ ਉੱਤੇ ਗਈ, ਫਿਰ ਥੱਲੇ ਗਈ, ਫਿਰ ਥੋੜ੍ਹਾ ਜਿਹਾ ਉੱਤੇ ਗਈ, ਫਿਰ ਥੱਲੇ ਗਈ, ਫਿਰ ਥੋੜ੍ਹਾ ਜਿਹਾ ਉੱਤੇ ਗਈ। ਸੋ ਇਹ ਪ੍ਰਕਾਰ ਨਾਲ ਮਾਰਕੀਟ ਚੱਲਦੀ, ਇਸ ਪ੍ਰਕਾਰ ਨਾਲ ਪ੍ਰਾਈਸ ਐਕਸ਼ਨ ਬਣਾ ਕੇ ਮਾਰਕੀਟ ਚੱਲਦੀ ਹੈ। ਹੁਣ ਦੇਖੋ ਜਦੋਂ ਥੋੜ੍ਹਾ ਜਿਹਾ ਉੱਤੇ ਗਈ ਆ, ਇੱਥੇ ਇੱਕ ਰੈਜ਼ਿਸਟੈਂਸ ਆ, ਇਹਦੇ ਨਾਲ ਜੇ ਦੇਖੋ ਇੱਥੇ ਕੋਈ ਹੈਂਗਿੰਗ ਮੈਨ ਬਣਦਾ ਹੈ, ਫਿਰ ਇੱਥੋਂ ਤੁਸੀਂ ਟ੍ਰੇਡ ਕਰ ਸਕਦੇ ਹੋ ਥੱਲੇ ਵਾਸਤੇ। ਫਿਰ ਜਦੋਂ ਦੇਖੋ ਥੱਲੇ ਗਈ ਆ ਤੇ ਮਾੜਾ ਜਿਹਾ ਉੱਤੇ ਗਈ ਆ, ਰੈਜ਼ਿਸਟੈਂਸ ਨੂੰ ਟੱਚ ਕੀਤਾ, ਇਹਦੇ ਕੋਲ ਜਾ ਕੇ ਫਿਰ ਜੇ ਹੈਂਗਿੰਗ ਮੈਨ ਬਣਦਾ, ਫਿਰ ਤੁਸੀਂ ਇੱਥੋਂ ਥੱਲੇ ਵਾਸਤੇ ਟ੍ਰੇਡ ਕਰ ਸਕਦੇ ਹੋ। ਤੇ ਇਹ ਜਿਹੜਾ ਦੇਖੋ ਰੈਜ਼ਿਸਟੈਂਸ ਹੈ ਤੁਹਾਡਾ, ਇਹ ਦੋ ਪ੍ਰਕਾਰ ਦਾ ਹੋ ਸਕਦਾ ਹੈ, ਇਹ ਦੋ ਪ੍ਰਕਾਰ ਦਾ ਹੋ ਸਕਦਾ। ਆਹ ਜਿਹੜਾ ਦੇਖੋ ਹੁੰਦਾ ਹੈ, ਇਹਨੂੰ ਆਪਾਂ ਕਹਿੰਦੇ ਹੋਰੀਜੈਂਟਲ ਲਾਈਨ ਦਾ ਰੈਜ਼ਿਸਟੈਂਸ, ਠੀਕ ਹੈ। ਇਹ ਹੋ ਗਿਆ ਆਪਣਾ ਹੋਰੀਜੈਂਟਲ ਲਾਈਨ ਦਾ। ਤੇ ਦੂਜਾ ਜਿਹੜਾ ਹੁੰਦਾ ਉਹ ਹੁੰਦਾ ਹੈ ਆਪਣਾ ਟ੍ਰੈਂਡ ਲਾਈਨ ਦਾ ਰੈਜ਼ਿਸਟੈਂਸ। ਸੋ ਦੇਖੋ ਜੇ ਟ੍ਰੈਂਡ ਲਾਈਨ ਦਾ ਰੈਜ਼ਿਸਟੈਂਸ ਬਣਦਾ ਹੈ, ਮਾਰਕੀਟ ਦੇਖੋ ਇੱਥੋਂ ਥੱਲੇ ਗਈ, ਥੋੜ੍ਹਾ ਜਿਹਾ ਉੱਤੇ ਗਈ, ਰੈਜ਼ਿਸਟੈਂਸ ਨੂੰ ਟੱਚ ਕੀਤਾ, ਇੱਥੇ ਕੋਈ ਹੈਂਗਿੰਗ ਮੈਨ ਬਣਾਇਆ, ਫਿਰ ਆਪਾਂ ਥੱਲੇ ਵਾਸਤੇ ਟ੍ਰੇਡ ਕਰਦੇ ਹਾਂ, ਕਰ ਸਕਦੇ ਸੀ। ਤੇ ਫਿਰ ਉਸ ਤੋਂ ਬਾਅਦ ਦੇਖੋ ਥੱਲੇ ਗਈ ਹੈ ਤੇ ਫਿਰ ਉਸ ਤੋਂ ਬਾਅਦ ਉੱਤੇ ਗਈ ਤੇ ਫਿਰ ਇਹਨੇ ਟੱਚ ਕੀਤਾ ਰੈਜ਼ਿਸਟੈਂਸ ਨੂੰ, ਇੱਥੇ ਫਿਰ ਇਹਨੇ ਹੈਂਗਿੰਗ ਮੈਨ ਬਣਾਇਆ ਤੇ ਫਿਰ ਆਪਾਂ ਇੱਥੋਂ ਥੱਲੇ ਵਾਸਤੇ ਟ੍ਰੇਡ ਕਰ ਸਕਦੇ ਸੀ। ਸੋ ਇਹ ਹੋ ਗਿਆ ਆਪਣੇ ਤਿੰਨ ਰੂਲ ਕਲੀਅਰ ਕਿ ਰੈਜ਼ਿਸਟੈਂਸ ਹੋਣਾ ਚਾਹੀਦਾ, ਡਾਊਨ ਟ੍ਰੈਂਡ ਹੋਣਾ ਚਾਹੀਦਾ, ਸਾਈਜ਼ ਛੋਟਾ ਹੋਣਾ ਚਾਹੀਦਾ। ਸੋ ਇਹ ਤਿੰਨ ਕਲੀਅਰ ਹੋ ਗਏ। ਚੌਥਾ ਰੂਲ ਇਹ ਹੈ ਕਿ ਲੋ ਬ੍ਰੇਕ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਂਟਰੀ ਕਰਨੀ ਹੁੰਦੀ ਹੈ, ਲੋ ਬ੍ਰੇਕ ਹੋਣ ਤੋਂ ਬਾਅਦ। ਤੇ ਇੱਕ ਹੋਰ ਦੇਖੋ ਰੂਲ ਤੁਹਾਨੂੰ ਦਿਖਾਵਾਂਗੇ ਇੱਥੇ, ਜਿੱਥੇ ਦੇਖੋ ਆਪਣਾ ਬਣਿਆ ਹੈ ਹੈਂਗਿੰਗ ਮੈਨ, ਇਹਦੇ ਵਿੱਚ ਆਪਾਂ ਸਟਾਪ ਲਾਸ ਕਿੱਥੇ ਰੱਖਣਾ, ਐਂਟਰੀ ਕਿੱਥੇ ਕਰਨੀ ਹੈ। ਸੋ ਉਹਦੇ ਬਾਰੇ ਥੋੜ੍ਹਾ ਜਿਹਾ ਨਾ ਇਸ ਕੈਂਡਲ ਦੇ ਬਾਰੇ, ਇਸ ਕੈਂਡਲ ਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਟ ਚੀਜ਼ ਰਹੂਗੀ। ਦੇਖੋ ਜਿਹੜਾ ਹੈਂਗਿੰਗ ਮੈਨ ਕੈਂਡਲ ਆ, ਇਹ ਜਿਸ ਤਰ੍ਹਾਂ ਹੈਮਰ ਤੇ ਜਾਂ ਸ਼ੂਟਿੰਗ ਸਟਾਰ ਹੁੰਦਾ ਉਹਨਾਂ ਵਰਗਾ ਨਹੀਂਗਾ। ਤੇ ਜੇ ਦੇਖੋ ਹੈਮਰ ਦੇ ਵਿੱਚ ਲੋ ਬ੍ਰੇਕ ਹੋ ਕੇ ਫਿਰ ਦੇਖੋ ਅਗਲਾ ਕੈਂਡਲ ਉੱਤੇ ਜਾਂਦਾ ਹੈ, ਫਿਰ ਹੈਮਰ ਆਪਣਾ ਫੇਲ ਹੋ ਜਾਂਦਾ। ਉਸੇ ਤਰ੍ਹਾਂ ਦੇਖੋ ਸ਼ੂਟਿੰਗ ਸਟਾਰ ਦੇ ਵਿੱਚ ਜੇ ਸ਼ੂਟਿੰਗ ਸਟਾਰ ਦਾ ਹਾਈ ਬ੍ਰੇਕ ਹੋ ਕੇ ਕੈਂਡਲ ਥੱਲੇ ਜਾਂਦਾ, ਫਿਰ ਆਪਣਾ ਸ਼ੂਟਿੰਗ ਸਟਾਰ ਫੇਲ ਮੰਨਿਆ ਜਾਂਦਾ ਹੈ। ਪਰ ਹੈਂਗਿੰਗ ਮੈਨ ਦੇ ਵਿੱਚ ਕੀ ਹੁੰਦਾ, ਦੇਖੋ ਆਹ ਹੈਂਗਿੰਗ ਮੈਨ ਬਣਿਆ, ਡਾਊਨ ਟ੍ਰੈਂਡ ਇੱਥੇ ਹੈਂਗਿੰਗ ਮੈਨ ਬਣਿਆ। ਹੈਂਗਿੰਗ ਮੈਨ ਦੇ ਵਿੱਚ ਜਿਹੜਾ ਅਗਲਾ ਕੈਂਡਲ ਹੈ, ਇਹ ਦੇਖੋ ਇੱਥੋਂ ਵੀ ਆ ਸਕਦਾ ਹੈ, ਇਹਦਾ ਹਾਈ ਬ੍ਰੇਕ ਕਰਕੇ ਵੀ ਥੱਲੇ ਆ ਸਕਦਾ, ਹਾਈ ਬ੍ਰੇਕ ਕਰਕੇ ਵੀ ਥੱਲੇ ਆ ਸਕਦਾ। ਹੈਂਗਿੰਗ ਮੈਨ ਦੇ ਵਿੱਚ ਹਾਈ ਦੀ ਦੇਖੋ ਇੰਪੋਰਟੈਂਸ ਨਹੀਂ ਗੀ, ਹਾਈ ਬ੍ਰੇਕ ਕਰਕੇ ਵੀ ਬਹੁਤ ਵਾਰ ਤੁਹਾਨੂੰ ਨਜ਼ਰ ਆਊਗਾ ਕਿ ਥੱਲੇ ਕੈਂਡਲ ਆਊਗਾ। ਸੋ ਇਹਦੇ ਵਿੱਚ ਆਪਾਂ ਸਟਾਪ ਲਾਸ ਕਿੱਥੇ ਰੱਖਣਾ? ਸਟਾਪ ਲਾਸ ਦੇਖੋ ਇਹਦੇ ਵਿੱਚ ਆਪਾਂ ਉਦੋਂ ਰੱਖਣਾ ਹੈ ਜਦੋਂ ਦੇਖੋ ਆਪਾਂ ਇਹਦੇ ਵਿੱਚ ਐਂਟਰੀ ਕਰ ਲਈ।
ਸੋ ਐਂਟਰੀ ਕਦੋਂ ਕਰਨੀ? ਦੇਖੋ ਹੈਂਗਿੰਗ ਮੈਨ ਦਾ ਜਿਹੜਾ ਲੋ ਆ, ਇਹ ਇੰਪੋਰਟੈਂਟ ਆ। ਹੁਣ ਇਸ ਕੈਂਡਲ ਨੇ ਦੇਖੋ ਹੈਂਗਿੰਗ ਮੈਨ ਦਾ ਲੋ ਬ੍ਰੇਕ ਨਹੀਂ ਕੀਤਾ, ਅਗਲੇ ਕੈਂਡਲ ਨੇ ਹੈਂਗਿੰਗ ਮੈਨ ਦਾ ਲੋ ਬ੍ਰੇਕ ਕੀਤਾ। ਜਦੋਂ ਇਹਦਾ ਲੋ ਬ੍ਰੇਕ ਹੋਇਆ, ਉਸ ਤੋਂ ਬਾਅਦ ਆਪਾਂ ਐਂਟਰੀ ਕਰਨੀ ਹੈ। ਤੇ ਫਿਰ ਉਸ ਤੋਂ ਬਾਅਦ ਦੇਖੋ ਆਪਾਂ ਇੱਥੇ ਪੰਜ ਇੱਕ ਪੁਆਇੰਟ ਪਿੱਛੇ, ਜਿੱਥੇ ਦੇਖੋ ਆਪਣਾ ਬਣਦਾ ਆ ਹਾਈ ਬਣਦਾ, ਉਹ ਤੋਂ ਪੰਜ ਇੱਕ ਪੁਆਇੰਟ ਪਿੱਛੇ ਇਹਦੇ ਵਿੱਚ ਆਪਾਂ ਸਟਾਪ ਲਾਸ ਰੱਖਣਾ ਹੁੰਦਾ ਹੈ। ਤੇ ਲੋ ਬ੍ਰੇਕ ਤੇ ਆਪਾਂ ਐਂਟਰੀ ਕਰ ਲਈ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਟਾਪ ਲਾਸ ਨੂੰ ਅੱਗੇ ਟ੍ਰੇਲ ਕਰ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹਾਂ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ ਹੈਂਗਿੰਗ ਮੈਨ ਬਾਰੇ। ਸੋ I hope ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ ਕਿ ਹੈਂਗਿੰਗ ਮੈਨ ਕੈਂਡਲ ਦੀ ਪਹਿਚਾਣ ਕੀ ਹੁੰਦੀ ਹੈ, ਇਹਦੇ ਵਿੱਚ ਆਪਾਂ ਐਂਟਰੀ ਕਿੱਥੇ ਕਰਨੀ, ਸਟਾਪ ਲਾਸ ਕਿੱਥੇ ਰੱਖਣਾ ਹੈ। ਜੇ ਫਿਰ ਵੀ ਦੇਖੋ ਕੋਈ ਡਾਊਟ ਰਹਿ ਗਿਆ, ਸੋ ਤੁਸੀਂ ਇਹਦੇ ਬਾਰੇ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਕੁਐਸਚਨ ਦੱਸ ਸਕਦੇ ਜੋ ਕਿ ਜਿਹੜਾ ਵੀ ਤੁਹਾਡਾ ਡਾਊਟ ਰਹਿ ਗਿਆ ਇਸ ਕੈਂਡਲ ਬਾਰੇ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰ ਸਕਦੇ ਜੋ, ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।